ਮਿੰਟੂ ਜੀ, Nand Lal Nurpuri ਸਾਹਿਬ ਦਾ ਨਾਮ ਸ਼ਾਇਦ ਹੁਣ ਵਾਲੇ ਤੇ ਬਹੁਤੇ ਮੁੰਡੇ ਨਾ ਜਾਣਦੇ ਹੋਣ, ਪਰ ਇੱਕ ਵੱਡਾ ਨਾਮ, ਬਹੁਤ ਸਾਰੇ ਗਾਣੇ ਉਹਨਾਂ ਨੇ ਲਿਖੇ, ਬਹੁਤ ਸਾਰੇ ਮਕਬੂਲ ਗੀਤ ਉਹਨਾਂ ਨੇ ਲਿਖੇ ਅਤੇ ਫਿਰ ਉਹਨਾਂ ਦਾ ਚਲੋ ਜਿਵੇਂ ਅੰਤ ਹੋਇਆ, ਉਹ ਵੀ ਇੱਕ ਟਰੈਜਡੀ ਵੱਖਰੀ ਤਰ੍ਹਾਂ ਦੀ ਸੀ। ਪਰ ਉਸ ਤੋਂ ਵੀ ਦੁਖਦ ਗੱਲ ਇਹ ਖਬਰ ਪੜ੍ਹੀ ਕਿ ਇੱਕ ਸਮਾਰਕ ਉਹਨਾਂ ਦੀ ਯਾਦ ਦੇ ਵਿੱਚ ਬਣਨਾ ਸੀਗਾ, ਇੱਕ ਬੁੱਤ ਬਣਵਾਇਆ ਅਤੇ ਦਹਾਕੇ ਹੋ ਗਏ ਨੇ, ਥੱਲੇ ਵਾਲਾ ਜਿਹੜਾ ਥੜਾ ਬਣਾਇਆ ਸੀ ਉਹਦੀਆਂ ਇੱਟਾਂ ਖੁਰਨ ਲੱਗੀਆਂ ਨੇ, ਪਰ ਉੱਪਰ ਵਾਲਾ ਬੁੱਤ ਲਾਉਣ ਦਾ ਮੌਕਾ ਹੀ ਨਹੀਂ ਲੱਗਿਆ ਹਜੇ ਤੱਕ। ਇਸ ਤਰ੍ਹਾਂ ਅਸੀਂ ਸਾਂਭ ਰਹੇ ਹਾਂ ਆਪਣੇ ਵੱਡਿਆਂ ਨੂੰ।
ਦੇਖੋ, ਬੜੀ ਮਾਯੂਸੀ ਵਾਲੀ ਗੱਲ ਹੈ ਨਾ।
ਹੂੰ।
ਚੁੰਮ ਚੁੰਮ ਰੱਖੋ ਕਲਗੀ ਜੁਝਾਰ ਦੀ, Nand Lal Nurpuri.
ਜੁਝਾਰ ਦੀ, ਬਿਲਕੁਲ। ਹੂੰ।
ਬਈ ਜਿਸ ਨੂੰ ਰਫੀ ਨੇ ਵੀ ਗਾਇਆ, ਜਿਸ ਨੂੰ ਮੇਰੇ ਖਿਆਲ ਦੇ ਨਾਲ ਉਸ ਵੇਲੇ ਦੇ ਜਿਹੜੇ ਲੈਜੈਂਡ ਸੀਗੇ ਸਾਰਿਆਂ ਨੇ ਗਾਇਆ,
ਸਾਰਿਆਂ ਨੇ ਗਾਇਆ, ਬਿਲਕੁਲ।
ਸਕੂਲਾਂ ਦੇ ਜਿਹੜੇ ਲਿਟਰੇਚਰ ਉਹਨਾਂ ਦੇ ਵਿੱਚ Nand Lal Nurpuri.
ਜੀ।
ਤਾਂ ਕਮਾਲ ਹੈ, ਮੈਂ ਤੇ ਆਪ ਹੈਰਾਨ ਹਾਂ ਜੀ ਤੁਹਾਡੇ ਮੂੰਹੋਂ ਆਹ ਗੱਲ ਸੁਣ ਕੇ, ਕਿਉਂਕਿ Nand Lal Nurpuri ਦੇਖੋ, ਅੱਜ ਜੇ ਜਾਨੀ ਹੋਰਾਂ ਦੇ ਦੌਰ ਦੇ ਵਿੱਚ ਨੂਰਪੁਰੀ ਵਰਗੇ ਹੁੰਦੇ ਤਾਂ ਉਹਨਾਂ ਕੋਲ ਕਿਹੜੀ ਗੱਡੀ ਹੁੰਦੀ, ਸੋਚ ਕੇ ਦੇਖੋ।
ਹੂੰ। <laughs> ਸੋਚ ਕੇ ਵਾਕਈ ਵਾਕਈ ਕਿੰਨੇ ਮਕਬੂਲ ਸੀ ਉਹ ਬੰਦੇ ਉਸ ਟਾਈਮ ਦੇ ਵਿੱਚ, ਜਦੋਂ ਕੁਝ ਵੀ ਨਹੀਂ ਸੀ ਕਹਿ ਲਓ, ਫੈਲਾਉਣ ਵਾਲਾ ਕੁਝ ਨਹੀਂ ਸੀ।
ਹਾਂਜੀ ਹਾਂਜੀ, ਇੰਦਰਜੀਤ ਹਸਨਪੁਰੀ, ਨੂਰਪੁਰੀ, ਕਿਆ ਹੀ ਬਾਤਾਂ ਯਾਰ।
ਹੂੰ। ਜੀ।
ਸਾਜਨ ਰਾਏ ਕੋਟੀ, ਸਰ ਨੈਕਸਟ ਲੈਵਲ ਗੀਤਕਾਰ ਸੀਗੇ।
ਹੂੰ। ਜੀ ਜੀ, ਬਿਲਕੁਲ।
ਤੇ ਅੱਜ ਦੀ ਪੀੜ੍ਹੀ ਨੂੰ ਤਾਂ ਪਤਾ ਹੀ ਨਹੀਂ ਹੋਣਾ।
ਹੂੰ।
ਮਤਲਬ ਕਿ ਅੱਜ ਦਾ ਹੁਣ ਆ ਫਿਲਮ ਧੁਰੰਦਰ ਦੇ ਵਿੱਚ ਉਹਨਾਂ ਨੇ ਚੱਕ ਕੇ ਉਹ ਗੀਤ ਵੇਖਿਆ ਕੋਈ, ਇੱਕ ਗਜ਼ਲ ਨੂੰ ਕਿੱਦਾਂ ਪੇਸ਼ ਕੀਤਾ।
ਹੂੰ।
ਹੁਣ ਕਿਹਦੀ ਅੱਜ ਦੀ ਪੀੜ੍ਹੀ ਨੂੰ ਪਤਾ ਹੀ ਨਹੀਂ।
ਪਤਾ ਨਹੀਂ।
ਯਮਲੇ ਦਾ ਗੀਤ ਉਹਨਾਂ ਨੇ ਪੇਸ਼ ਕਰਤਾ ਦਲਜੀਤ ਦੀ ਆਵਾਜ਼ ਦੇ ਵਿੱਚ, ਕਿੰਨੇ ਲਿਖਿਆ ਕਿੰਨੇ ਗਾਇਆ ਕਿਸੇ ਨੂੰ ਜ਼ਿਆਦਾ ਨਹੀਂ ਪਤਾ ਹੋਏਗਾ।
ਹਾਂਜੀ। ਹੂੰ। ਕਿਸੇ ਨੂੰ ਨਹੀਂ ਪਤਾ। ਜੀ ਜੀ।
ਤਾਂ ਮਤਲਬ ਕਮਾਲ ਹੈ ਯਾਰ ਕਿ ਹੋ ਸਕਦਾ ਕੱਲ ਨੂੰ ਨੂਰਪੁਰੀ ਦੇ ਗੀਤਾਂ ਨੂੰ ਇੱਕ ਵੱਖਰੀ ਬੁਲੰਦੀ ਮਿਲ ਜਾਵੇ, ਪਰ ਨੂਰਪੁਰੀ ਜੀ ਨੂੰ ਕੀ ਮਿਲਿਆ ਕਿ ਗੁਰਬਤ ਦੇ ਕਾਰਨ ਉਹਨਾਂ ਨੇ ਇੱਕ ਖੂਹ 'ਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਸੀ।
ਹੂੰ। ਜੀ। ਹੂੰ ਹੂੰ ਜੀ।
ਹੱਥ ਇੰਨਾ ਤੰਗ ਸੀ ਕਿ ਗੱਲਾਂ ਹੀ ਛੱਡ ਦਿਓ।
ਹੂੰ।
ਸ਼ਾਇਦ 1966 ਜਾਂ 68, ਸਾਡੇ ਤੇ ਜੰਮਣ ਤੋਂ ਪਹਿਲਾਂ, ਕਿਉਂਕਿ ਉਦੋਂ ਤਵੇ ਚੱਲਦੇ ਹੁੰਦੇ ਸੀ।
ਹਾਂ, ਇਸ ਦੌਰ ਦੀ ਗੱਲ। ਜੀ ਜੀ। ਅਸੀਂ ਵੀ ਤੇ ਕਿਤਾਬਾਂ 'ਚ ਹੀ ਪੜ੍ਹਿਆ ਅਤੇ ਜਾਂ ਫਿਰ ਬਾਅਦ ਦੇ ਵਿੱਚ ਕੁਛ ਗੀਤ ਸੁਣੇ ਤਾਂ ਕਰਕੇ ਉਹ ਵੀ ਆਪਾਂ ਕਵਿਤਾ ਨਾਲ ਲਿਟਰੇਚਰ ਨਾਲ ਜੁੜੇ ਹਾਂ ਮਾੜੇ ਮੋਟੇ।
ਹਾਂਜੀ, ਸਾਡੇ ਜਦੋਂ ਅਸੀਂ ਸੁਰਤ ਸੰਭਲੇ ਉਦੋਂ ਤਵੇ ਚੱਲਦੇ ਹੁੰਦੇ ਸਨ, ਰਿਕਾਰਡ ਚੱਲਦੇ ਹੁੰਦੇ ਸੀ, ਤੇ ਉਦੋਂ ਇਹ ਮਤਲਬ ਕਿ ਗਾਣੇ ਬੜੇ ਹੀ ਵੱਜਦੇ ਹੁੰਦੇ ਸੀ, ਬਹੁਤ ਹੀ ਜ਼ਿਆਦਾ।
ਜੀ ਜੀ। ਹੂੰ ਹੂੰ ਹੂੰ।
ਤੇ ਕਹਿਣ ਦਾ ਭਾਵ ਇਹ ਆ ਕਿ ਡੈਥ ਹੋ ਗਈ ਉਹਨਾਂ ਦੀ।
ਜੀ।
ਅੱਛਾ, ਇੱਕ ਬੀਬੀ ਦੱਸਦੀ ਆ ਕਿ ਉਦੋਂ ਅੱਲੜ ਸੀ ਕਿ ਜਵਾਨ ਸੀ, ਕਹਿੰਦੀ ਵੀ ਮੈਂ ਪੜ੍ਹਦੀ ਪਈ ਸਾਂ ਲੈਂਪ ਦੀ ਰੋਸ਼ਨੀ 'ਚ ਸ਼ਾਇਦ, ਕਿ ਧੜਾਮ ਕਰਕੇ ਆਵਾਜ਼ ਆਈ
ਹੂੰ। ਹੂੰ।
ਤੇ ਲੋਕਾਂ ਆਖਿਆ ਕਿ ਖੂਹ 'ਚ ਕੋਈ ਭਾਰੀ ਚੀਜ਼ ਡਿੱਗ ਪਈ ਆ।
ਹੂੰ।
ਸਵੇਰੇ ਵੇਖਿਆ ਤੇ ਕਹਿੰਦੇ ਵੀ ਵੇਖਣ ਵਾਲਿਆਂ 'ਚ ਮੈਂ ਵੀ ਸ਼ਾਮਲ ਸਾਂ, ਨੂਰਪੁਰੀ ਐ ਮੂੰਹ ਤੇ ਮੂੰਹ ਪਏ ਸੀ।
ਓਹ।
ਉਸ ਤੋਂ ਬਾਅਦ ਸ਼ਾਇਦ 2 ਦਹਾਕੇ ਪਹਿਲਾਂ
ਹੂੰ।
ਦੱਸਦੇ ਆ ਕਿ ਇੱਕ ਜਗ੍ਹਾ ਮੁਕਰਰ ਕੀਤੀ ਗਈ ਜਿੱਥੇ ਇਹਨਾਂ ਨੇ ਖੁਦਕੁਸ਼ੀ ਕੀਤੀ ਕਿ ਇੱਥੇ ਸਟੈਚੂ ਲਾਇਆ ਜਾਊਗਾ।
ਜੀ।
ਉਹ ਦੱਸਦੇ ਕਿ ਸਟੈਚੂ ਬਣ ਕੇ ਤਿਆਰ ਹੈ। ਉਹ ਜਿਸ ਨੇਤਾ ਨੇ ਉਦੋਂ ਇੰਨਾ ਕੁ ਧਈਆ ਕੀਤਾ, ਉਹ ਉਹਦਾ ਆਪਦਾ ਇੰਤਕਾਲ ਹੋ ਗਿਆ ਵਿਚਾਰੇ ਦਾ।
ਹੂੰ ਹੂੰ। ਜੀ।
ਉਹ ਦੱਸਦੇ ਆ ਕਿ ਸਟੈਚੂ ਉੱਥੇ ਦਾ ਉੱਥੇ ਹੀ ਆ, ਉਹ ਜਗ੍ਹਾ ਜਿਹੜੀ ਆ ਬਸ ਕਿਸੇ ਨੇ ਪਾਰਕਿੰਗ ਲਈ ਵਰਤ ਲਈ ਆ, ਕੋਈ ਬੱਚਾ ਖੇਡ ਰਿਹਾ, ਕੋਈ ਫਲਾਂ ਕਰ ਰਿਹਾ।
ਹੂੰ
ਤੋ ਆਹ ਹਾਲ ਹੈ ਸਰ, ਆਹ ਹਾਲ ਹੈ। ਤੋ ਖੈਰ, ਕੁਝ ਲੋਕ ਜਿਉਂਦਿਆਂ ਵੀ ਸਕੂਨ ਹਾਸਲ ਨਹੀਂ ਕਰ ਪਾਉਂਦੇ ਤੇ ਮੋਇਆਂ ਬਾਅਦ ਵੀ ਉਹਨਾਂ ਦੀਆਂ ਜਿਹੜੀਆਂ ਪ੍ਰਾਪਤੀਆਂ ਹੁੰਦੀਆਂ ਉਹਨਾਂ ਦੀ ਕਦਰ ਨਹੀਂ ਪੈਂਦੀ।
ਹੂੰ। ਜੀ ਜੀ। ਹੂੰ।
ਦੁਖਦ ਹੈ। ਆਰਟਿਸਟ ਦੀ ਸਰਕਾਰ ਚੱਲ ਰਹੀ ਹੈ
ਜੀ।
ਤੇ ਆਰਟਿਸਟੀ ਰੰਗ ਤੇ ਤੁਹਾਨੂੰ ਪਤਾ ਕੁਝ ਜ਼ਿਆਦਾ ਹੀ ਨੇ ਇਸ ਸਰਕਾਰ ਦੇ।
ਹਾਂਜੀ।
ਪਲੀਜ਼ ਬੇਨਤੀ ਕਰਦੇ ਹਾਂ ਕੋਈ ਆਹ ਕੰਮ ਕਰ ਲਓ
ਪਰ ਉਹ ਮਾਡਰਨ ਰੰਗ ਨੇ ਬਸ ਸਾਹਮਣੇ ਸਾਹਮਣੇ ਦੇ।
ਬਸ। ਸਹੀ ਹੈ।
ਯਾਦਵਿੰਦਰ ਢਿੱਲੋਂ ਸਾਹਿਬ ਜ਼ਿਕਰ ਕਰ ਰਹੇ ਨੇ ਤਾਰੀ ਜੈਤੋ ਵਾਲੇ ਦਾ, ਕਹਿੰਦੇ ਤਵਾ ਰਿਕਾਰਡ ਮਸ਼ਹੂਰ ਸੀ।
ਨਹੀਂ, ਤਾਰੀ ਜੈਤੋ ਵਾਲਾ ਨਹੀਂ ਜੀ, ਤਾਰੀ ਜੈਤੋ ਵਾਲੇ ਜਿਹੜੇ ਸੀਗੇ ਨਾ,
ਮੇਰੇ ਮਿਊਜ਼ਿਕ ਦਾ ਸਾਊਂਡ ਦਾ ਹਨਾ ਦੱਸੀਏ ਨਾ।
ਹਾਂਜੀ, ਉਹਨਾਂ ਦਾ ਸਾਊਂਡ ਦਾ ਕੰਮ ਸੀਗਾ ਜੀ।
ਮੇਰੇ ਬਹੁਤ ਪਿਆਰੇ ਮਿੱਤਰ ਨੇ, ਤੁਸੀਂ ਜਾਣਦੇ ਹੋਵੋਗੇ, ਉਹਨਾਂ ਦੇ ਨਾਨਾ ਜੀ ਨੇ।
ਹਾਂਜੀ, ਰਿਸ਼ੀ ਦੇ ਨਾਨਾ ਜੀ ਸੀਗੇ ਬਿਲਕੁਲ।
ਨਾਨਾ ਜੀ ਨੇ ਬਿਲਕੁਲ।
ਹਾਂਜੀ, ਉਹ ਤਾਰੀ ਜੈਤੋ ਵਾਲੇ ਜੀ ਦੀ ਸਾਡੇ ਸ਼ਹਿਰ 'ਚ ਬੇਟੀ ਵੀ ਆਈ ਹੈ, ਠੀਕ ਹੈ ਨਾ ਜੀ।
ਹੂੰ। <laughs> ਜੀ ਜੀ।
ਤੇ ਇਤਫਾਕਨ ਸੂਖਮ ਸਾਹਿਬ ਔਰ ਮੇਰੇ ਉਹ ਦੋਸਤ ਨੇ ਜਿਹੜੇ ਉਹਨਾਂ ਦੇ ਦੋਹਤਾ ਜੀ ਆ।
ਦੋਸਤ ਨੇ ਬਿਲਕੁਲ।
ਤੋ ਕਹਿਣ ਦਾ ਭਾਵ ਹੈ ਕਿ ਤਾਰੀ ਜੀ ਦਾ ਸਿੰਗਰਾਂ ਦੇ ਨਾਲ ਪ੍ਰੇਮ ਪਿਆਰ ਬਹੁਤ ਸੀ, ਉਹ ਤਾਂ ਕਰਕੇ ਗੀਤਾਂ 'ਚ ਨਾਂ ਪੈਂਦਾ ਉਹਨਾਂ ਦਾ।
ਹੂੰ। ਜੀ। <laughs> ਨਾ ਪੈਂਦਾ ਬਿਲਕੁਲ।
ਤਾਰੀ ਜੈਤੋ ਵਾਲਾ ਸਾਊਂਡ ਸਿਸਟਮ ਉਹਨਾਂ ਟਾਈਮਾਂ 'ਚ ਹੁੰਦਾ ਸੀਗਾ।
ਸਾਊਂਡ ਸਿਸਟਮ ਬਿਲਕੁਲ। ਹੂੰ।
ਅੱਜ ਕੱਲ੍ਹ ਤੇ ਕਲਾਕਾਰਾਂ ਕੋਲ ਆਪਦੀਆਂ ਸਕਰੀਨਾਂ, ਆਪਦਾ ਸਾਰਾ ਹੁੰਦਾ ਹੈ।
ਜੀ।
ਉਦੋਂ ਇਹ ਕੁਛ ਨਹੀਂ ਸੀ ਹੁੰਦਾ। ਉਦੋਂ ਤੇ ਵਾਜਾ ਸ਼ਾਜਾ ਢੋਲਕੀਆਂ ਲੈ ਕੇ ਆਉਂਦੇ ਸੀ ਤੇ ਉਹ ਸਾਊਂਡ ਜਿਹਾ ਫਿੱਟ ਕੀਤਾ ਹੁੰਦਾ ਸੀ, ਮਾਈਕ ਜਿਹਾ ਉੱਚਾ ਜਿਹਾ।
ਹੂੰ। ਹਾਂ, ਕੁਛ ਕੁ ਚੁਣਿੰਦਾ ਬੰਦੇ ਹੁੰਦੇ ਸੀ, ਸਾਰੇ ਕਲਾਕਾਰਾਂ ਨਾਲ ਹੀ ਚੱਲਦੇ ਸੀ।
ਹਾਂਜੀ ਹਾਂਜੀ ਹਾਂਜੀ, ਉਹ ਸਾਰਾ ਸਿਸਟਮ ਚੱਲਦਾ ਹੁੰਦਾ ਸੀਗਾ।
ਜੀ।
ਸੋ ਤਾਰੀ ਜੈਤੋ ਵਾਲਾ ਜੀ ਉਹ ਕੋਈ ਸਿੰਗਰ ਨਹੀਂ ਸਨ, ਨਾ ਹੀ ਗੀਤਕਾਰ ਸਨ।
ਗੀਤਕਾਰ ਵੀ ਨਹੀਂ ਸੀ।
ਹਾਂਜੀ, ਉਹਨਾਂ ਦੇ ਮਤਲਬ ਕਿ ਇਹ ਮੰਗਲ ਮੈਦਾਨ ਜੀ ਗੀਤਕਾਰ ਸਨ।
<laughs> ਹਾਂਜੀ ਹਾਂਜੀ।
ਮੰਗਲ ਮੈਦਾਨ ਜਿਹੜੇ ਸੀਗੇ ਰਿਸ਼ੀ ਜੀ ਦੇ ਫਾਦਰ ਸਾਹਿਬ, ਤੇ ਉਹਨਾਂ ਦੇ ਜਿਹੜੇ ਜਵਾਈ ਸੀ ਮੰਗਲ ਮੈਦਾਨ, ਉਹ ਮਸ਼ਹੂਰ ਗੀਤਕਾਰ ਸੀ, ਜਿਨ੍ਹਾਂ ਦਾ ਉਹ ਬੜਾ ਫੇਮਸ ਗੀਤ ਸੀਗਾ, ਲੀਡਰ ਬਣ ਜਾ ਯਾਰ ਸਲਾਮਾਂ ਹੋਣਗੀਆਂ, ਰੱਖ ਚਮਚੇ ਦੋ ਚਾਰ ਸਲਾਮਾਂ ਹੋਣਗੀਆਂ।
ਹੂੰ। ਫਾਦਰ ਸਾਹਿਬ। ਹਾਂਜੀ। ਉਹਨਾਂ ਦੇ ਜਵਾਈ ਹੋ ਗਏ। ਹਾਂਜੀ। ਹੂੰ। ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਹੋਰ ਵੀ ਕਈ ਗਾਣੇ ਸੀਗੇ, ਕਈ ਕਈ ਅੱਛੇ ਗਾਣੇ ਸੀ ਉਦੋਂ।
ਹੂੰ।
ਮੈਂ ਉਹਨਾਂ ਨੂੰ ਦੇਖਿਆ, ਉਹਨਾਂ ਦੀ ਦੁਕਾਨ ਹੁੰਦੀ ਸੀ ਭੀੜੀ ਗਲੀ ਜਿਹੜੀ ਖੇਸਾਂ ਵਾਲੀ, ਮਿੱਠੀ ਖੋਹੀ ਵਾਲੀ, ਇਹ ਸਿਮਰਨਜੋਤ ਮੱਕੜ ਕਾ ਘਰ ਵੀ ਉੱਥੇ ਨੇੜੇ ਹੀ ਸੀਗਾ।
ਹਾਂਜੀ ਹਾਂਜੀ। <laughs> ਮਿੱਠੀ ਖੋਈ ਬਿਲਕੁਲ।
ਤੇ ਇਹਨਾਂ ਦੀ ਕਾਰਨਰ ਤੇ ਦੁਕਾਨ ਦੀ ਸ਼ੋਕ ਮਸਤੀ ਉੱਥੇ ਬੈਠਾ ਹੁੰਦਾ ਸੀ।
ਹੂੰ।
ਨਿਰਮਲ ਨਿੰਮਾ, ਬਹੁਤ ਸਟਾਰ ਬੰਦੇ ਜਿਹੜੇ ਹੁੰਦੇ ਸੀ ਨਾ, ਸ਼ੋਕ ਮਸਤੀ ਵੀ ਉੱਥੇ ਮੈਂ ਦੇਖਿਆ ਜੀ।
ਹੂੰ।
ਅਸੀਂ ਉਦੋਂ।
ਅਸ਼ੋਕ ਮਸਤੀ ਹੋਰਾਂ ਨੇ ਵੀ ਗਾਣਾ ਗਾਇਆ ਸੀ ਮੰਗਲ ਮੈਦਾਨ ਜੀ ਦਾ, ਮੈਨੂੰ ਯਾਦ ਨਹੀਂ ਕਿਹੜਾ ਗਾਇਆ ਸੀ, ਪਰ ਗਾਣਾ ਉਹਨਾਂ ਨੇ ਵੀ ਗਾਇਆ ਹੋਇਆ।
ਅੱਛਾ ਜੀ, ਹਾਂ ਜੀ, ਠੀਕ ਹੈ।
ਹਾਂਜੀ।
ਮੈਂ ਉਸ ਦੁਕਾਨ ਤੇ ਮਤਲਬ ਹੈ ਨਾ, ਕਿਉਂਕਿ ਮੰਗਲ ਮਦਾਨ ਜੀ ਟੇਲਰਿੰਗ ਦਾ ਬੜਾ ਜ਼ਬਰਦਸਤ ਗੁਣ ਸੀ ਉਹਨਾਂ ਕੋਲ, ਤੇ ਉਸ ਦੁਕਾਨ ਤੇ ਮਤਲਬ ਕਿ ਸਟਾਰਾਂ ਦੀ ਭਰਮਾਰ ਦੇਖੀ ਉਸ ਟਾਈਮ, ਮੁੜ ਕੇ ਜਿਹੜੇ ਸਟਾਰ ਬਣੇ ਵੀ।
ਹੂੰ। <laughs> ਦੌਰ ਜੀ। ਤਾਂ ਮਿੰਟੂ ਜੀ, Nand Lal Nurpuri ਸਾਹਿਬ ਦਾ ਨਾਮ ਸ਼ਾਇਦ ਹੁਣ ਵਾਲੇ ਤੇ ਬਹੁਤੇ ਮੁੰਡੇ ਨਾ ਜਾਣਦੇ ਹੋਣ, ਪਰ ਇੱਕ ਵੱਡਾ ਨਾਮ, ਬਹੁਤ ਸਾਰੇ ਗਾਣੇ ਉਹਨਾਂ ਨੇ ਲਿਖੇ, ਬਹੁਤ ਸਾਰੇ ਮਕਬੂਲ ਗੀਤ ਉਹਨਾਂ ਨੇ ਲਿਖੇ, ਅਤੇ ਫਿਰ ਉਹਨਾਂ ਦਾ ਚਲੋ ਜਿਵੇਂ ਅੰਤ ਹੋਇਆ ਉਹ ਵੀ ਇੱਕ ਟਰੈਜਡੀ ਵੱਖਰੀ ਤਰ੍ਹਾਂ ਦੀ ਸੀ। ਪਰ ਉਸ ਤੋਂ ਵੀ ਦੁਖਦ ਗੱਲ ਇਹ ਖਬਰ ਪੜ੍ਹੀ ਕਿ ਇੱਕ ਸਮਾਰਕ ਉਹਨਾਂ ਦੀ ਯਾਦ ਦੇ ਵਿੱਚ ਬਣਨਾ ਸੀਗਾ, ਇੱਕ ਬੁੱਤ ਬਣਵਾਇਆ ਅਤੇ ਦਹਾਕੇ ਹੋ ਗਏ ਨੇ, ਥੱਲੇ ਵਾਲਾ ਜਿਹੜਾ ਥੜਾ ਬਣਾਇਆ ਸੀ ਉਹਦੀਆਂ ਇੱਟਾਂ ਖੁਰਨ ਲੱਗੀਆਂ ਨੇ, ਪਰ ਉੱਪਰ ਵਾਲਾ ਬੁੱਤ ਲਾਉਣ ਦਾ ਮੌਕਾ ਹੀ ਨਹੀਂ ਲੱਗਿਆ ਹਜੇ ਤੱਕ। ਇਸ ਤਰ੍ਹਾਂ ਅਸੀਂ ਸਾਂਭ ਰਹੇ ਹਾਂ ਆਪਣੇ ਵੱਡਿਆਂ ਨੂੰ।
ਦੇਖੋ, ਬੜੀ ਮਾਯੂਸੀ ਵਾਲੀ ਗੱਲ ਹੈ ਨਾ।
ਹੂੰ।
ਝੁੰਮ ਝੁੰਮ ਰੱਖੋ ਕਲਗੀ ਜੁਝਾਰ ਦੇ, ਨੰਦ ਲਾਲ Nurpuri.
ਜੁਝਾਰ ਜੀ, ਬਿਲਕੁਲ। ਹੂੰ।
ਬਈ ਜਿਸ ਨੂੰ ਰਫੀ ਨੇ ਵੀ ਗਾਇਆ, ਜਿਸ ਨੂੰ ਮੇਰੇ ਖਿਆਲ ਦੇ ਨਾਲ ਉਸ ਵੇਲੇ ਦੇ ਜਿਹੜੇ ਲੈਜੈਂਡ ਸੀਗੇ ਸਾਰਿਆਂ ਨੇ ਗਾਇਆ।
ਸਾਰਿਆਂ ਨੇ ਗਾਇਆ, ਬਿਲਕੁਲ।
ਸਕੂਲਾਂ ਦੇ ਜਿਹੜੇ ਲਿਟਰੇਚਰ ਉਹਨਾਂ ਦੇ ਵਿੱਚ ਨੰਦ ਲਾਲ Nurpuri.
ਜੀ।
ਤਾਂ ਕਮਾਲ ਆ, ਮੈਂ ਤੇ ਆਪ ਹੈਰਾਨ ਆ ਜੀ ਤੁਹਾਡੇ ਮੂੰਹੋਂ ਆਹ ਗੱਲ ਸੁਣ ਕੇ, ਕਿਉਂਕਿ Nand Lal Nurpuri ਦੇਖੋ, ਅੱਜ ਜੇ ਜਾਨੀ ਹੋਰਾਂ ਦੇ ਦੌਰ ਦੇ ਵਿੱਚ ਨੂਰਪੁਰੀ ਵਰਗੇ ਹੁੰਦੇ ਤਾਂ ਉਹਨਾਂ ਕੋਲ ਕਿਹੜੀ ਗੱਡੀ ਹੁੰਦੀ, ਸੋਚ ਕੇ ਦੇਖੋ।
ਹੂੰ। <laughs> ਸੋਚ ਕੇ, ਵਾਕਈ ਵਾਕਈ।